ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ, ਮੈਂ ਵਾਰਡ ਦਾ ਪ੍ਰਧਾਨ ਆ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਸਾਡੇ ਇਲਾਕੇ ਦੇ ਵਿੱਚ ਦੁਬਾਰਾ ਤੋਂ ਕੰਮ ਜਿਹੜਾ ਵਾ ਗਲੀਆਂ ਦਾ ਸ਼ੁਰੂ ਹੋ ਗਿਆ, ਪ੍ਰੀਮਿਕਸ ਪੈ ਰਹੀ ਆ।
ਡਾਕਟਰ ਜਸਬੀਰ ਸਿੰਘ ਜੀ ਸੰਧੂ ਸਾਹਿਬ, ਜਿਨ੍ਹਾਂ MLA ਸਾਹਿਬ ਨੇ ਸਾਡੇ, ਉਹਨਾਂ ਦਾ ਹਲਕਾ ਆ, ਉਹਨਾਂ ਵੱਲੋਂ ਸਾਡੀ ਪੈਰਾਡਾਈਜ਼ ਇਨਕਲੇਵ ਵਾਰਡ ਨੰਬਰ 80 ਦੇ ਪ੍ਰਧਾਨ ਗੁਰਜਿੰਦਰ ਸਿੰਘ ਜੀ ਰਾਜਾ ਦੀ ਰਹਿਨੁਮਾਈ ਹੇਠ ਇੱਥੇ ਸਾਡੀਆਂ ਸੜਕਾਂ ਦਾ ਪ੍ਰੀਮਿਕਸ ਸ਼ੁਰੂ ਹੋਇਆ ਸੀ, ਪਰ
ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ, ਮੈਂ ਵਾਰਡ ਦਾ ਪ੍ਰਧਾਨ ਆ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਸਾਡੇ ਇਲਾਕੇ ਦੇ ਵਿੱਚ ਦੁਬਾਰਾ ਤੋਂ ਕੰਮ ਜਿਹੜਾ ਵਾ ਗਲੀਆਂ ਦਾ ਸ਼ੁਰੂ ਹੋ ਗਿਆ, ਪ੍ਰੀਮਿਕਸ ਪੈ ਰਹੀ ਆ। ਤੋ ਮੈਂ ਸਾਰੇ ਕਲੋਨੀ ਨਿਵਾਸੀਆਂ ਦੇ ਨਾਲ ਡਾਕਟਰ ਜਸਬੀਰ ਸਿੰਘ ਸੰਧੂ ਜੀ ਸਾਡੇ MLA ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਫਿਰ ਦੁਬਾਰਾ ਸਾਡੇ ਇਸ ਕਲੋਨੀ ਦੇ ਵਿੱਚ ਜਿਹੜਾ ਕੰਮ ਰੁਕ ਗਿਆ ਸੀ, ਉਹਨੂੰ ਦੁਬਾਰਾ ਸ਼ੁਰੂ ਕਰਵਾਇਆ ਵਾ। ਸੋ ਕਲੋਨੀ ਵਾਸੀਆਂ ਵੱਲੋਂ ਔਰ ਮੇਰੇ ਵੱਲੋਂ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਜੀ।
ਪੈਰਾਡਾਈਜ਼ ਇਨਕਲੇਵ ਆ ਸ਼ੇਰਸ਼ਾਹ ਸੂਰੀ ਰੋਡ ਦੇ ਉੱਤੇ, ਨਾਰਾਇਣਗੜ੍ਹ ਛੇਹਰਟੇ ਅੰਮ੍ਰਿਤਸਰ। ਇੱਥੇ ਡਾਕਟਰ ਜਸਬੀਰ ਸਿੰਘ ਜੀ ਸੰਧੂ ਸਾਹਿਬ, ਜਿਨ੍ਹਾਂ MLA ਸਾਹਿਬ ਨੇ ਸਾਡੇ, ਉਹਨਾਂ ਦਾ ਹਲਕਾ ਆ, ਉਹਨਾਂ ਵੱਲੋਂ ਸਾਡੀ ਪੈਰਾਡਾਈਜ਼ ਇਨਕਲੇਵ ਵਾਰਡ ਨੰਬਰ 80 ਦੇ ਪ੍ਰਧਾਨ ਗੁਰਜਿੰਦਰ ਸਿੰਘ ਜੀ ਰਾਜਾ ਦੀ ਰਹਿਨੁਮਾਈ ਹੇਠ ਇੱਥੇ ਸਾਡੀਆਂ ਸੜਕਾਂ ਦਾ ਪ੍ਰੀਮਿਕਸ ਸ਼ੁਰੂ ਹੋਇਆ ਸੀ, ਪਰ ਬਾਰਿਸ਼ਾਂ ਕਰਕੇ ਰੁਕ ਗਿਆ ਸੀ। ਸੋ ਹੁਣ ਦੁਬਾਰੇ ਬਾਰਿਸ਼ਾਂ ਬੰਦ ਹੋਣ ਕਰਕੇ ਅੱਜ ਦੁਬਾਰਾ ਜਿਹੜਾ ਆ ਡਾਕਟਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਦੇ ਉਦਮ ਸਦਕਾ ਤੇ ਮੇਅਰ ਸਾਹਿਬ ਦੀਆਂ ਸੇਵਾਵਾਂ ਦੇ ਨਾਲ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਤੇ ਆਪਣਾ ਪ੍ਰਧਾਨ ਗੁਰਜਿੰਦਰ ਸਿੰਘ ਜੀ ਰਾਜਾ ਵਾਰਡ ਨੰਬਰ 80 ਦੇ, ਇਹਨਾਂ ਦੀ ਰਹਿਨੁਮਾਈ ਦੇ ਹੇਠ ਦੁਬਾਰਾ ਜਿਹੜਾ ਪ੍ਰੀਮਿਕਸ ਦਾ ਅੱਜ ਜਿਹੜਾ ਕਾਰਜ ਹੈ ਸ਼ੁਰੂ ਕੀਤਾ ਗਿਆ ਪੈਰਾਡਾਈਜ਼ ਇਨਕਲੇਵ ਸ਼ੇਰਸ਼ਾਹ ਸੂਰੀ ਰੋਡ ਨਾਰਾਇਣਗੜ੍ਹ ਛੇਹਰਟਾ ਅੰਮ੍ਰਿਤਸਰ ਦੇ ਵਿੱਚ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪ ਸਰਕਾਰ ਦੇ, ਜਿਨ੍ਹਾਂ ਨੇ ਸਾਡੀ ਕਲੋਨੀ ਦੇ ਵਿੱਚ ਪ੍ਰੀਮਿਕਸ ਸੜਕਾਂ ਦਾ ਜਿਹੜਾ ਆ ਕੰਮ ਸ਼ੁਰੂ ਕਰਾਇਆ ਤੇ ਹੁਣ ਸਿਰੇ ਤੇ ਪੈ ਰਿਹਾ, ਹੁਣ ਪ੍ਰੀਮਿਕਸ ਦਾ ਮਤਲਬ ਚੱਲਣ ਡਿਆ ਕੰਮ। ਬਹੁਤ ਬਹੁਤ ਧੰਨਵਾਦ ਹੈ ਡਾਕਟਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਦਾ, ਮੇਅਰ ਸਾਹਿਬ ਦਾ, ਵਾਰਡ ਪ੍ਰਧਾਨ ਗੁਰਜਿੰਦਰ ਸਿੰਘ ਜੀ ਰਾਜਾ ਦਾ ਤੇ ਸਮੂਹ ਪੈਰਾਡਾਈਜ਼ ਇਨਕਲੇਵ ਨਿਵਾਸੀਆਂ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ।